ਸਾਰਿਆਂ ਨੂੰ ਅਪੀਲ ਆ ਕਿ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ। ਇਹ ਅਪੀਲ ਹੋਰ ਵੀ ਜ਼ਰੂਰੀ ਇਸ ਕਰਕੇ ਆ ਕਿ ਸਾਡੀ ਇਸ ਕਾਲ ਤੋਂ ਡਰਦਿਆਂ ਜਿਹੜੀ ਪੰਜਾਬ ਯੂਨੀਵਰਸਿਟੀ ਅਥਾਰਟੀ ਆ, ਉਹਨੇ 10 ਤੇ 11 ਤਰੀਕ ਦੀ ਛੁੱਟੀ ਐਲਾਨ ਦਿੱਤੀ ਆ। ਉਹਨਾਂ ਨੇ ਅੱਗੇ ਹੋਣ ਵਾਲੀਆਂ ਛੁੱਟੀਆਂ ਨੂੰ ਪ੍ਰੀਪੋਨ ਕਰਕੇ ਹੁਣ ਕਰ ਦਿੱਤਾ, ਤਾਂ ਕਿ ਮਤਲਬ ਵਿਦਿਆਰਥੀਆਂ ਨੂੰ ਇਹ ਆਖ ਕੇ ਘਰੇ ਭੇਜ ਦਿੱਤਾ ਜਾਵੇ ਕਿ ਇੱਥੇ ਸ਼ਾਇਦ ਕੋਈ ਪਤਾ ਨਹੀਂ ਮਾਹੌਲ 'ਚ ਸਮੱਸਿਆ ਹੋ ਜੂ। ਮਤਲਬ ਉਹਨਾਂ ਵੱਲੋਂ ਪ੍ਰਚਾਰ ਵੀ ਨਿਰੰਤਰ ਕੀਤਾ ਜਾ ਰਿਹਾ ਕਿ ਯਾਰ ਵੀ ਤੁਸੀਂ ਆਪਦਾ ਘਰੇ ਜਾਓ ਤੇ ਇੱਥੇ ਮਾਹੌਲ ਖਰਾਬ ਹੋ ਸਕਦਾ। ਇਹਨਾਂ ਨੇ ਬਾਰ-ਬਾਰ ਪਹਿਲਾਂ ਜੇ ਨੋਟਿਸ ਲਿਆਂਦਾ ਕਿ ਗੇਟਾਂ ਤੇ ਸਿਰਫ ਮਤਲਬ ਸਟੂਡੈਂਟਾਂ ਦੇ I card ਤੋਂ ਚੈੱਕ ਕਰਕੇ ਐਂਟਰੀ ਕਰਿਓ, ਕਿਸੇ ਨੂੰ ਐਂਟਰ ਨਹੀਂ ਕਰਨ ਦੇਵਾਂਗੇ। ਮਤਲਬ ਯੂਨੀਵਰਸਿਟੀ ਪ੍ਰਸ਼ਾਸਨ ਮੋਰਚੇ ਤੋਂ ਲਗਾਤਾਰ ਡਰਿਆ ਹੋਇਆ ਤੇ ਕੋਸ਼ਿਸ਼ ਕਰ ਰਿਹਾ ਕਿ ਸਟੂਡੈਂਟ ਦੀ ਜਿਹੜੀ ਭਾਗੀਦਾਰੀ ਆ ਉਹਨੂੰ ਘਟਾਇਆ ਜਾ ਸਕੇ, ਤੇ 10 ਤੇ 11 ਤਰੀਕ ਦੀ ਹੁਣ ਉਹਨਾਂ ਨੇ ਛੁੱਟੀ ਐਲਾਨ ਦਿੱਤੀ ਆ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਕਿਰਪਾ ਕਰਕੇ ਜਰੂਰ 10 ਤਰੀਕ ਸਵੇਰੇ 11 ਵਜੇ ਇੱਥੇ ਆਪਾਂ ਯੂਨੀਵਰਸਿਟੀ ਪਹੁੰਚਣਾ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਜੀ ਆਇਆਂ ਨੂੰ ਆ ਜੀ ਸਾਰਿਆਂ ਨਾਲ, ਜਿੱਥੇ ਜਿੱਥੇ ਵੀ ਤੁਸੀਂ ਮਤਲਬ ਗੱਲ ਕਰ ਸਕਦੇ ਹੋ, ਇਹ ਜਰੂਰ ਦੱਸੋ ਕਿ ਯਾਰ 10 ਤੇ 11 ਨੂੰ ਪਹੁੰਚਣਾ ਆਪਣਾ ਜ਼ਰੂਰੀ ਆ। ਤੇ ਛੁੱਟੀ ਦੇ ਮੱਦੇਨਜ਼ਰ ਖਾਸ ਤੌਰ ਤੇ ਜਿਹੜੇ ਵਿਦਿਆਰਥੀ ਨੇ ਯੂਨੀਵਰਸਿਟੀ ਦੇ, ਉਹਨਾਂ ਨੂੰ ਵੀ ਅਪੀਲ ਆ ਕਿ ਘਰੇ ਜਾਣ ਨਾਲੋਂ ਇਸ ਵਾਰੀ ਇੱਥੇ ਰੁਕਣਾ ਜ਼ਰੂਰੀ ਆ ਆਪਣੇ ਵਾਸਤੇ। ਪੰਜਾਬੀ ਸਟੂਡੈਂਟਾਂ ਨੂੰ ਖਾਸ ਤੌਰ ਤੇ ਅਸੀਂ ਕਹਿਣਾ ਚਾਹਾਂਗੇ ਕਿ ਸਾਡੇ ਸਵੈਮਾਨ ਦੀ ਲੜਾਈ ਆ ਇਹ, ਸਾਡੀ ਯੂਨੀਵਰਸਿਟੀ ਦੀ ਲੜਾਈ ਆ, ਸਾਡੀ ਧਰਤੀ ਦੀ ਲੜਾਈ ਆ। ਇਸ ਕਰਕੇ ਘਰੇ ਜਾਣ ਦੀ ਬਜਾਏ 10 ਤਰੀਕ ਨੂੰ 11 ਵਜੇ ਇੱਥੇ ਮੋਰਚੇ ਤੇ ਪਹੁੰਚੋ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ ਤੇ ਆਪਾਂ ਦੱਸੀਏ ਸੈਂਟਰ ਨੂੰ ਕਿ ਮੱਥਾ ਕਿਹਦੇ ਨਾਲ ਲੱਗਿਆ, ਆਪਣੇ ਸੈਨੇਟ ਦੀਆਂ ਚੋਣਾਂ ਦੀ ਜਿਹੜੀ ਮਤਲਬ ਡੇਟ ਆ ਉਹ ਅਨਾਉਂਸ ਕਰਾਈਏ।